ਮੈਂ ਤਾਂ ਰੈਡੀ ਹਾਂ।
ਰੈਡੀ ਤੁਸੀਂ ਵੀ?
ਮੇਰਾ ਸੂਟ।
ਰੈਡੀ ਜੀ? ਇਹਨੂੰ ਕੰਮ ਹੀ ਨਹੀਂ ਲੈ ਕੇ ਵਿਚਾਰੀ ਨੂੰ ਬਹਿ ਗਏ ਆ। ਉਹਦੀ ਕੁੜੀ ਹਾਂ ਕੰਮ ਕਰਨਾ ਹੀ।
ਯਾਰ ਆਹ ਤਾਂ ਧੱਕਾ ਮਨਦੀਪ ਤੇਰੇ ਨਾਲ।
ਹਾਂ, ਇੰਨੀ ਮੋਟੀ ਵਿਖਾਉਂਦੇ ਮੈਨੂੰ।
ਮੰਨ ਲਓ ਨਵਾਂ ਜਵਾਈ ਆਇਆ, ਬੇਇੱਜ਼ਤੀ ਨਾ ਕਰਾ ਦਿਓ, ਖਿੱਚ ਕੇ ਲੈ ਚਲੋ, ਖਿੱਚ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਤੁਸੀਂ ਕਹਿਣਾ ਹੁੱਡੀ ਪਾਈ ਅਮਨ ਨੂੰ ਲੈਣ ਆਏ ਆ ਤੇ ਮੈਂ ਹੁੱਡੀ 'ਚ ਬਹੁਤ ਕੰਫਰਟੇਬਲ ਆ ਕਿ ਜਿੱਥੇ ਮਰਜ਼ੀ ਬਹਿ ਜੀ ਤੇ ਜਾ ਕੇ। ਹਾਂ।
ਸੂਟ ਦੱਸ, ਮੈਂ ਚੁੰਨੀ ਵੀ ਲੈ ਕੇ ਆਈ ਇੱਕ।
ਤੁਹਾਨੂੰ ਇਹਦਾ ਸੂਟ ਵਿਖਾ ਦਈਏ, ਜੇ ਨਾ ਵਿਖਾਇਆ ਇਹਨੇ ਅੱਡ ਸਿਆਪਾ ਪਾਈ ਫਿਰਨਾ। ਰੈਡੀ ਆ?
ਰੈਡੀ ਆ ਮੈਂ ਤਾਂ।
ਹੈਂ?
ਮੈਂ ਤਾਂ ਰੈਡੀ ਆ।
ਰੈਡੀ ਤੁਸੀਂ ਵੀ?
ਮੇਰਾ ਸੂਟ।
ਰੈਡੀ ਜੀ? ਓਕੇ ਰਿਪੋਰਟਾ ਓਕੇ ਜੀ। ਆ ਰਿਹਾ ਅੱਜ ਅਮਨ ਨੂੰ ਲੈ ਜਾਣਾ। ਚਲ ਅੱਜ ਤਾਂ ਹੁਣ ਤਾਂ ਆਉਣ ਜਾਣ ਬਣਿਆ ਹੀ ਰਹਿਣਾ ਹਨਾ।
ਹੁਣ ਤੇ ਆਈ ਆ, ਕਦੀ ਆ ਗਏ ਤੇ ਕਦੀ ਚਲੇ ਗਏ ਬਸ।
ਮੈਂ ਕੱਲ ਨੂੰ ਫੇਰ ਆ ਜਾਣਾ।
ਕੱਲ ਨੂੰ ਤੂੰ ਰੰਡੇ ਵਾਲੇ ਆਉਣਾ।
ਰੰਡਿਆਲਿਓ ਇੱਥੇ ਆਉਣਾ, ਮੈਂ ਰਾਤ ਰਹਿਣੀ ਆ, ਪਰਸੋਂ ਜਾਊਂਗੀ ਨਾਲ।
ਇਹ ਕੀ ਗੱਲ ਭਲਾ ਹੈਂ?
ਆਪਾਂ ਵਿਆਹ ਕਰਕੇ ਤੋਰ ਦੀ ਕੁੜੀ ਆਵੇ ਨਾ ਵਾਪਸ, ਤਾਂ ਮਿੰਟ ਕੁ ਬਾਅਦ ਆਈ ਜਾਂਦੀ ਹੈ। ਹੈਂ?
ਨੇੜੇ ਦੇ ਆਈ।
ਮੰਮੀ, ਤੇਰਾ ਰੰਗ ਥੋੜਾ ਜਿਹਾ ਜ਼ਿਆਦਾ ਕਾਲਾ ਹੋ ਗਿਆ, ਮੇਰਾ ਤੱਕ ਨੁਖਰਿਆ ਹੀ।
ਨਹੀਂ, ਮੰਮੀ ਦਾ ਰੰਗ
ਚੱਲ ਵਧੀਆ ਨਿਕਲਿਆ। ਮੈਂ ਨਹਾਉਂਦੀ ਨਹੀਂ, ਨਹਾਉਂਦਾ ਤਾਂ ਤੂੰ ਆ।
ਮਾੜੀ ਹਰਜੀਤ ਕੌਰ ਜਾਣੀ ਕਿ ਮੇਰੀ ਮੰਮੀ।
ਲਾ ਦੂੰਗੀ, ਲਾ।
ਲਓ ਜੀ, ਲਓ ਜੀ।
ਉਹ ਦੂਜਾ ਕੈਟਰੀਆਂ ਨੇ।
ਇਹ ਸਾਡੇ ਲਾਹੌਰ ਬੁਟੀਕ ਦੇ ਪ੍ਰੋਡਕਟ ਆ ਤੇ ਇਹ ਪ- ਇਹ ਮੇਰਾ ਪਹਿਲਾ ਸੂਟ ਸੀ ਅਸੀਂ ਜਿਹੜਾ ਮੈਂ ਅੰਗੇਜਮੈਂਟ ਵਾਲੇ ਦਿਨ ਪਾਇਆ ਸੀ, ਇਹ ਉਹ ਸੂਟ ਆ।
ਤੇ ਅੱਜ ਕਾਹਤੋਂ ਰਿਪੀਟ ਕਾਹਤੋਂ ਕਰਤਾ?
ਰਿਪੀਟ, ਇਹ ਸੋਹਣਾ ਹੀ ਬੜਾ ਬਣਿਆ ਸੀ।
ਇਹ ਖੁਸ਼ੀ ਤੂੰ ਰਿਪੀਟ ਕਰਤਾ।
ਹਾਂ, ਤੇ ਇਹ ਮੈਂ ਕੀ ਉਹਨੂੰ ਕਹਿੰਦੇ ਹੁੰਦੇ ਆ, ਸਾਡੇ ਲਾਹੌਰ ਪੇਜ ਤੇ ਜਾਓਗੇ ਨਾ ਜਦੋਂ ਤੁਸੀਂ, ਉੱਥੇ ਤੁਹਾਨੂੰ ਇਹਦੀ ਮੈਂ ਪੂਰੀ ਡਿਟੇਲ ਦੇ ਦੂੰਗੀ ਸਾਰਾ ਕੁਝ ਵੀ ਇਹ ਕਿੰਨੇ ਚ ਰੈਡੀ ਹੁੰਦਾ, ਇਹ ਕਿਹੜੇ ਫੈਬਰਿਕ ਤੇ ਰੈਡੀ ਹੋਇਆ, ਵਰਕ ਕਿਹੜਾ।
ਦੁਬਾਰਾ ਨਾਮ ਦੱਸ ਦੇ।
ਲਾਹੌਰ ਚੁਰਾਨਵੇਂ ਇੰਸਟਾਗ੍ਰਾਮ ਤੇ, ਲਾਹੌਰ ਚੁਰਾਨਵੇਂ ਸਨੈਪਚੈਟ ਤੇ ਤੁਸੀਂ, ਤੇ WhatsApp ਦਾ ਨੰਬਰ ਸਾਡਾ ਉੱਥੇ ਦਿੱਤਾ ਹੋਇਆ ਵਾ ਬਾਇਓ ਵਿੱਚ ਇੰਸਟਾਗ੍ਰਾਮ ਦੀ।
ਤੁਸੀਂ ਕਮੈਂਟ ਕਰ ਲਓ ਆ ਪਾਣੀ ਪਿਆਉਣਾ
ਕਮੈਂਟ ਕਰ ਸਕਦੇ, ਚੈੱਕ ਕਰ ਸਕਦੇ ਹੋ। ਠੀਕ ਆ ਸੰਦੀਪ?
ਹਾਲੇ ਨਾਈਸ ਲੱਗ ਰਹੀ ਤੂੰ ਵੀ ਅੱਜ ਤੱਕ। ਰੈਡੀ ਜੀ? ਤੇ ਕੱਲ ਤੋਂ ਸਕੂਲ ਵੀ ਭਾਈ ਬਹੁਤ ਛੁੱਟੀਆਂ ਹੋ ਗਈਆਂ। ਸਕੂਲ ਜਾ ਰਿਹਾ ਕੱਲ ਤੋਂ? ਕੱਲ ਤੋਂ ਨਹੀਂ, ਪਰਸੋਂ ਤੋਂ ਨਾ ਸ਼ਾਇਦ। ਰੈਡੀ ਜੀ ਤੂੰ ਵੀ?
ਡਿਨਰ ਕਰਨ ਜਾਣਾ ਰੰਡਿਆਲੇ।
ਹਾਂ ਵੀ ਰੈਡੀ ਆ?
ਹਾਂਜੀ।
Very good. ਤੇ ਮੈਂ ਮੈਂ ਤਾਂ ਤੁਹਾਨੂੰ ਪਤਾ ਹੀ ਜੁਵੀ ਕਿੱਥੇ ਆ? ਰੈਡੀ ਮੋਟੇ?
ਆਪਾਂ ਰੈਡੀ।
ਆਉਣ ਵਾਲੇ ਆ ਉਹ ਤੇ ਹਲਵਾਈਆਂ ਵਾਲ ਜਾ ਗੇੜਾ ਮਾਰਿਆ ਨਾ ਚ।
ਹਾਲੇ ਤਾਂ ਤਿਆਰ ਤੇ ਹੁੰਦੇ ਫਿਰਦੇ ਆ।
ਰਾਵਾ ਵਿਆਹ 'ਚ ਤੇਰੀ ਇੱਕ ਮੁੱਛ ਥੱਲੇ ਡਿੱਗੀ ਹੋਈ ਸੀ।
ਹਲਵਾਈਆਂ ਨੇ ਸਾਰਾ ਕੁਝ।
ਓਕੇ ਆ ਜੀ, ਸਾਰਾ ਕੁਝ ਰੈਡੀ ਆ ਜੀ। ਮਾਸੜ ਨੇ ਵਿਆਹ ਸਾਰੀ ਜ਼ਿੰਮੇਵਾਰੀ ਮਾਸੜ ਨੇ ਸਾਂਭੀ ਸੀ। ਓਕੇ ਰਿਪੋਰਟਾ?
ਹਾਂ, ਐਨ ਠੀਕ ਆ।
Very good. ਤੇ ਨਾਲ ਦੀ ਨਾਲ ਹੁਣ ਇੱਧਰ ਵੇਖ ਲਾਂ, ਇੱਧਰ ਵੀਡੀਓ ਆ ਰੈਡੀ ਆ, ਪੈਸੇ ਪੂਸੇ ਕਰੀ ਜਾਂਦੇ ਇਕੱਠੇ। ਇਹਦੀ ਬਣਾ ਲਓ ਵੱਡੀ ਦੀ ਵੀਡੀਓ। ਇਹਨੂੰ ਕੰਮ ਹੀ ਨਹੀਂ ਲੈ ਕੇ ਵਿਚਾਰੀ ਨੂੰ ਬਹਿ ਗਏ ਆ। ਉਹਦੀ ਕੁੜੀ ਹਾਂ ਕੰਮ ਕਰਨਾ ਹੀ। ਮਨੀ ਨਵੇਂ ਬੂਟ ਲਿਆਂਦੇ ਤੂੰ ਬਾਹਰਲੇ ਦੇ ਕਿੱਥੇ ਆ?
ਟੈਚੀ ਚ ਟੈਚੀ ਤੇ ਸਨੋਵਰ ਵਾਲੋਂ ਨੇ ਤਾਂ ਪੱਗ ਪੁੱਗ ਬੰਨੀ, ਤੂੰ ਤਾਂ ਬੂਟ ਬਾਟ ਪਾਇਆ ਹੈ।
ਕਿੰਨਾ ਟਾਈਮ ਲੱਗਾ? ਪਾ ਲਈਏ, ਬਾਹਰੋਂ ਆਏ। ਕਿੰਨਾ ਟਾਈਮ ਲੱਗਾ?
ਦੱਸਣ ਦੀ ਕੀ ਲੋੜ ਸੀ, ਬਾਹਰੋਂ ਆਏ।
ਮੈਂ ਪਾਉਣਾ ਹੀ ਆ।
ਆ ਅੱਜ ਵਿਚੋਲਣ ਫੇਰ ਸਨੋਵਰ ਲਈ ਰਿਸ਼ਤਾ ਦੱਸੂਗੀ।
ਆਪਾਂ ਕਰਾਉਣਾ ਹੀ ਨਹੀਂ ਯਾਰ ਵਿਆਹ, ਨਹੀਂ ਮੈਂ ਕਰਾਉਣਾ ਹੀ ਨਹੀਂਗਾ।
ਤੂੰ ਨਹੀਂ ਕਰਾਉਣਾ, ਪੱਕੀ ਗੱਲ ਆ?
ਆਪਾਂ ਜਰਮਨ ਚੱਲ ਜਾਣਾ, ਜਰਮਨ ਹੋ ਗਈ ਡਨ।
ਹੈ।
ਜਰਮਨ ਚੱਲ ਜਾਣਾ ਮੈਂ। ਸੂਟ ਕਿੱਥੋਂ ਕੱਢ ਕੇ ਲਿਆਂਦਾ? ਪੁਰਾਣਾ ਆਏ।
ਪੁਰਾਣਾ ਨਹੀਂ, ਨਵਾਂ।
ਲਓ ਜੀ, ਆ ਡਾਈਨਿੰਗ ਟੇਬਲ ਬਾਹਰ ਕਰਦਾ ਕਿਉਂਕਿ ਥੋੜੇ ਮੈਂਬਰ ਹੀ ਆਉਣੇ ਸੀ। ਤੇ ਆਹ ਜਿਹੜਾ ਡਿਨਰ ਸੈੱਟ ਸੀਗਾ, ਆਹ ਗੋਲਡਨ ਸੋਹਣਾ ਲੱਗਦਾ। ਬਾਕੀ ਤੁਸੀਂ ਦੱਸਿਓ ਕਿਵੇਂ ਲੱਗਦਾ ਜੀ। ਮੈਨੂੰ ਵਧੀਆ ਲੱਗਾ। ਉਹ ਇਹਨੂੰ ਇਹਦੇ ਚ ਪਾਉਣ ਨੂੰ ਹੁੰਦਾ, ਇਹਨਾਂ ਨੂੰ ਨਹੀਂ ਪਾਉਣਾ ਹੁੰਦਾ ਇਹ ਬੰਦਿਆਂ ਨੂੰ। ਮੈਂ ਤੁਹਾਨੂੰ ਦੱਸਦਾ। ਆਹ ਵੇ ਵਾਲ ਕਿੱਧਰੋਂ ਆ ਗਏ? ਇਹ ਆ ਚੱਕ। ਓਕੇ ਡਨ। ਇਦਾਂ ਦਾ ਜਿਹੜਾ ਕਨਸੈਪਟ ਇਦਾਂ ਹੈ। ਰੈਡੀ। ਇਹ ਚ ਕੀ ਆ ਭਾਈ? ਹੈਗਾ ਕੋਈ? ਉਹ ਬੱਲੇ, ਇੱਧਰ ਕੀ ਆ? ਬੱਲੇ, ਇੱਧਰ ਬਦਾਮ ਤਾਂ ਇੱਧਰ ਹੈਗੇ ਨਾ। ਫੜੀ ਇਹਨੂੰ, ਭੈਣ ਜਾਵੇ ਨਾ। ਆਹ ਕੀ ਆ?
ਬਦਾਮ ਰਹਿੰਦੇ ਤੇ ਕਾਜੂ।
ਇਹ ਗਰਮ ਕੀਤੇ ਆ, ਤਲੇ ਹੋਏ ਆ?
ਹਾਂਜੀ।
ਵੈਰੀ ਗੁੱਡ, ਇਹ ਤਾਂ ਬਹੁਤ ਵਧੀਆ ਲੱਗਦੇ ਨੇ ਇਹ ਖਾਣ ਚ।
ਕੀ ਫਾਇਦਾ ਜੇ ਆਪ ਹੀ ਠੂੰਗੇ ਵਿੱਚ ਮਾਰੀ ਜਾਣੇ ਤੇ ਲੈ ਠੂੰਗੇ ਦਾ ਆਪ ਮਾਰੀ
ਸ਼ਰਮ ਹੀ ਹੈ ਨੀ ਗੀ ਠੂੰਗੇ ਮਾਰਨ ਦੀ ਤੇਰੀ ਆਪ।
ਅੰਦਰ ਵਾਲੇ ਚ ਆ।
ਖਾਲੀ ਟੇਚੀ ਤਾਂ ਪਿਆ।
ਕਿਹੜੇ ਆ? ਬੜਾ ਸੈੱਟ ਕਦੇ ਉੱਥੇ ਜਾ ਕੇ ਕਰਦੇ, ਕਦੇ ਇੱਥੇ ਕਰ ਦਿੰਦੇ। ਹੁਣ ਘੰਟਾ ਰੋਜ਼ ਇਹਨੇ ਬਾਹਰ ਨੂੰ ਲੈ ਜਾਣਾ ਇਹਨਾਂ ਨੂੰ ਮੈਨੂੰ ਲੱਗਦਾ। ਕਰੀ ਕੀ ਜਾਂਦੇ ਆ ਯਾਰ?
ਜਿਆਦੀ ਧੁੱਪ ਨਾ ਆ ਜਾਵੇ ਕਿਤੇ ਪ੍ਰਾਹੁਣੇ ਨਵੇਂ।
ਜੇ ਹੈਗੀ ਤਾਂ ਤੱਤੀ ਦੇ ਦੋ।
ਲਿਆ ਲੋ ਚਾਹ ਚੂ, ਪਿਆ ਲੋ ਕੁਝ।
ਜਨਮ ਨਵੇਂ ਨੇ ਵਿਆਹ ਕਰਾ ਲੈਣਾ ਨੂੰ।
ਹੈ?
ਆਪਾਂ ਥੋੜੀ ਭੁੱਖੇ ਮਰਨਾ ਉਹਨਾਂ।
ਉਹ ਯਾਰ ਲਿਆਓ ਯਾਰ ਕੋ ਆ ਵੀ ਸਮਾਨ ਭਰ।
ਮੰਨ ਲਓ ਨਵਾਂ ਜਵਾਈ ਆਇਆ, ਬੇਇੱਜ਼ਤੀ ਨਾ ਕਰਾ ਦਿਓ। ਖਿੱਚ ਕੇ ਲੈ ਚਲੋ, ਖਿੱਚ ਕੇ। ਮੈਂ ਚੱਲਦੇ ਕੈਮਰੇ ਸਾਫ਼ ਕਰਨਾ। ਬੇਇੱਜ਼ਤੀ ਨਾ ਹੋ ਜੇ। ਮੰਨ ਲਓ ਨਵਾਂ ਬਣਾਉਣਾ, ਲੈ ਚਲੋ ਖਿੱਚ ਕੇ ਕੰਮ। ਵੀਰ ਮੇਰੇ ਸੱਚੀ ਹੈ ਨਾ ਸਾਰਾ ਕੁਝ ਟੱਪ ਦੇ। ਪਨੀਰ ਭੇਜਦਾ?
ਹਾਂਜੀ ਹਾਂਜੀ ਭਾਈ।
Very good. ਬਸ ਬਸ, ਮਾਰ ਪਨੀਰ ਦਾ ਟੋਕਰਾ ਫੇਰ ਵਿੱਚ। ਪਨੀਰ ਦੇ ਇੱਕ ਹੋਰ ਲਾਓ ਆੜੀ, ਬਹੁਤ ਪਨੀਰ ਪਿਆ, ਆਪਾਂ ਸਾਰਾ ਖਵਾ ਦੇਣਾ ਉਹਨਾਂ ਨੂੰ। ਵਧਾ ਕੇ ਕੀ ਕਰਨਾ? ਉਹਲੇ ਸਿੱਧੇ ਡੋਂਗੇ ਹੀ ਲੈ ਆਏ ਦੋਵੇਂ। Very good. ਚਾਰ ਡੋਂਗੇ ਤੁਰੇ ਹੁੰਦੇ, ਚਾਰ ਡੋਂਗੇ, ਦੋ ਤੇ ਇੱਕ ਤੇ ਇੱਕ ਪਿੱਛੇ ਕੁੜੀ ਤੁਰੀ ਫਿਰਦੀ, ਉਹਦਾ ਨਾਮ ਵੀ ਡੋਂਗਾ ਰੱਖਿਆ ਹੋਇਆ। ਨਾਲ ਦੀ ਨਾਲ ਇੱਥੇ ਹੀ ਆ ਗਏ ਸਿੱਧਾ।
ਹੋਰ।
ਵਾਹ ਜੀ ਵਾਹ, ਕਮਾਲ ਹੋਈ ਪਈ ਆ। ਵੇਖੋ ਹਲਵਾਈ ਸਾਹਿਬ, ਪਨੀਰ ਵਾਲੇ ਆਉਣ ਤੋਂ ਵਿੱਚੇ ਹੀ।
ਮਠਿਆਈ ਰੱਖੀ ਹੋਈ ਆ ਉੱਥੇ?
ਹਾਂ ਹਾਂ, ਅ, ਮਠਿਆਈ ਆਲਰੇਡੀ ਸਾਰੀ ਉੱਥੇ ਆ। ਹਾਂ, ਪਨੀਰ ਵਾਲੇ ਕੱਢਦੇ ਨੇ ਵੀਰੇ। ਹਾਂ, ਕੀ ਵਿਚਾਰ ਆ?
ਕੋਈ ਵਿਚਾਰ ਨਹੀਂ, ਸਿਰ ਪੂਰਾ
ਅੜੇ ਵੀਰੇ ਪਏ।
ਵਾਪਸ ਕੰਮ ਤੇ ਜਾਣਾ।
ਮੇਰੇ ਹਿਸਾਬ ਨਾਲ ਪਰਸੋਂ ਕੰਮ ਤੇ ਹੋਵੋਗੇ ਤੁਸੀਂ?
ਵਾਪਸ ਕੰਮਾਂ ਨੂੰ।
ਇਹ ਜੇ ਬਾਦੇ
ਐ ਕੋਈ ਰੈਸਟ ਨਹੀਂ ਕਰਨੀ?
ਪਾਸੇ ਹਟ ਜੇ ਦੋ ਮਿੰਟ।
ਹਾਂ, ਰੈਸਟ ਤਾਂ ਨਹੀਂ ਕਰਨੀ ਕੋਈ?
ਨਾ ਨਾ।
ਉੱਥੇ ਮਠਿਆਈ ਉੱਥੋਂ ਲਾਵਾਂ ਰੱਖ ਕੇ।
ਵਾਹ ਜੀ ਵਾਹ, ਪਰਸੋਂ ਭੈਣਾਂ ਨੇ ਵਾਪਸ ਮੁੜ ਜਾਣਾ ਹੈ। ਆਲੋ ਆਲੋ ਆਲੋ, can I taste? ਇੱਧਰ ਆ ਜਿਹੜਾ ਬਾਹਰ ਡਿੱਗਿਆ ਚੱਕਿਆ, ਵੇਖੋ ਮੈਂ।
ਸਾਰੇ ਸਵਾਰ ਕੇ ਪਾਓ।
ਅੱਜ ਤਾਂ ਜਾਊਂਗੀ ਇੱਕ ਵਾਰ ਉਹਨਾਂ ਦਾ ਮਾਣ ਰੱਖ ਲੈ, ਇੰਨੇ ਜਾਣੇ
ਰਹਿਣ ਦੇ, ਕੱਲ ਨੂੰ ਫੇਰ ਆ ਜਾਣਾ ਵਾ।
ਕੀ ਕਹਿੰਦੇ ਪਏ?
ਇੰਨੇ ਜਾਣੇ ਲੈਣ ਆਏ ਆ, ਕੋਈ ਮਾਣ ਰੱਖ ਲੈ ਵਿਚਾਰਿਆਂ ਦਾ।
ਉਹ ਨਾ ਇੰਨਾ ਤਾਮਾ ਜਾਮਾ ਕਰਨਾ ਪਿਆ, ਰੋਜ਼ ਤਾਮਾ ਜਾਮਾ, ਤੀਜੇ ਕੁ ਦਿਨ ਆ ਜਾਂਦਾ ਕੋਈ ਨਾ ਕੋਈ।
ਕੱਲ ਨੂੰ ਫੇਰ।
ਕੱਲ ਨੂੰ ਫੇਰ ਆ ਜਾਣਾ ਇਹਨੇ।
ਹਾਂ ਬਾਈ, ਇਹ ਤਾਂ ਆ ਵੀ ਸਾਰੇ ਬੈਠੇ ਹੋਏ ਆ, ਸਾਰੇ ਉਹ ਬੈਠੇ ਰੋਟੀ ਰੋਟੀ ਖਾਈ ਜਾਂਦੇ, ਦੇਖ
ਮੈਨੂੰ ਭੁੱਖ ਲੱਗੀ ਐ, ਰੋਟੀ ਖਾਣੀ ਮੈਂ ਜਾ ਕੇ।
ਤੂੰ ਖਾ ਲੈ, ਜਾ ਪਰੇ ਜਾ ਕੇ, ਉਹ ਦੋ ਕੁਰਸੀਆਂ ਖਾਲੀ ਆ, ਜਾ ਬਾਕੀ ਪਰੇ ਆ ਕੇ ਬਹਿ ਜਾ।
ਸਕਦੇ ਆ। ਤੂੰ ਖਾਚੀ ਏ। ਤੇ ਇੱਧਰ ਵੀ ਸਾਰੇ ਬੈਠੇ ਹੋਏ ਆ, ਉਹ ਉਧਰ ਵੀ ਬੈਠੇ ਆ।
ਉਹ ਵੇਖੀ, ਉਹਨਾਂ ਦੀ ਭਰਾ ਦੀ ਜੈਕਟ ਪਾਈ, ਵੇਖੀ ਕਿਵੇਂ ਜੇਬਾਂ ਪਾਇਆ, ਜੇਬਾਂ ਚ ਹੱਥ ਪਾਇਆ, ਵੇਖੀ
ਹੂੰ।
ਟਿੱਡੀ ਜੀ।
ਇਹ ਜਾਣ ਕੇ ਤੇਰੇ ਘਰ ਨੂੰ ਖਾਂਦੇ ਨੂੰ ਡਿਸਟਰਬ ਕਰੀ ਜਾਂਦਾ ਈ। ਕਹਿ ਦੇ ਇਹਨੂੰ ਆਦੇ ਭਰਾ ਨੂੰ।
ਵੇ ਓਏ, ਮੇਰੇ ਘਰ ਵਾਲੇ ਨੂੰ ਨਾ ਡਿਸਟਰਬ ਕਰ, ਐ ਨਾ ਮੇਰੇ ਘਰ ਵਾਲੇ ਨੂੰ ਡਿਸਟਰਬ ਨਾ ਕਰ, ਵਿਚਾਰਾ ਨਰਵਸ ਅੱਗੇ ਹੀ ਉਹ ਬਈ।
ਮੋਟੇ ਸਰਵ ਕਰਦੇ ਮਾੜਾ ਜਿਹਾ। ਓਏ ਓਏ, ਚੁੱਪ ਕਰ, ਖੜ ਜਾ, ਸਰਵ ਕਰਨ ਨੂੰ ਕਿਹਾ। ਉਹ ਵਿਚਾਰਾ ਬੈਠਾ ਹੋਇਆ, ਉੱਠਦਾ ਪਿਆ ਤਾਂ ਤੰਗ ਹੋਈ ਜਾਂਦਾ ਉਹ। ਮੈਂ ਕਿਹਾ ਮੋਟੇ ਕਾ ਮਾੜਾ ਜਿਹਾ ਕਰਦੇ ਸਰਵ ਉਹਨਾਂ ਨੂੰ।
ਕੋਈ ਨਹੀਂ, ਖਾ ਲੂ ਆਪੇ, ਬਾਹਰ ਕੱਲਾ ਆਪੇ ਹੀ ਖਾਂਦਾ ਪਕਾ ਪਕਾ ਕੇ।
ਹੈ ਮੈਂ ਕਹਿੰਦਾ ਦੱਸ ਯਾਰ,
ਏਦਾਂ ਨਹੀਂ ਬੋਲੀ ਹੁੰਦਾ, ਘਰ ਵਾਲਾ ਵਾਈਫ ਭਰਾ।
ਤੇ ਸਾਡੀ ਜੇਬ ਚ ਪਾਏ, ਝੱਟ ਕੁਛ ਆ ਜਾਂਦਾ ਇੱਧਰ।
ਓਏ ਦੇ ਕੌਲੀਆਂ।
ਆਹ ਝੱਟ ਕੁਛ ਇੱਧਰ ਆ ਜਾਂਦਾ, ਜੇਬ ਚ ਪਾਏ ਹੋਏ ਆ। ਕੋਣਾ ਗਵਾਚੇ ਨੇ ਤੁਹਾਡੇ ਘਰੇ ਦਾ। ਪਾਣੀ ਪੀ ਲਈਏ, ਪਾਣੀ ਜ਼ਰੂਰੀ ਆ।
ਲੈ ਪਾਣੀ ਹੁਣ ਅੱਗੇ ਅੱਗੇ ਤਾਂ ਪਾਣੀ ਆਹੀ ਰੋਜ਼ ਪੀਂਦਾ, ਇਹਨੂੰ ਪੁੱਛ।
ਵਾਕਈ ਸਨੋਵਰ, ਅੱਗੇ ਤੂੰ ਇਹ ਪਾਣੀ ਵੀ ਨਾ ਸੌਂ ਖਾ ਕੇ।
ਇਹ ਵੀ ਪਾਣੀ, ਉਹ ਵੀ ਪਾਣੀ ਆ। ਕਿੱਥੇ ਮੈਨੂੰ ਮੈਂ ਹੀ ਲਿਆਇਆ।
ਇਹ ਇੰਨਾ ਪਾਣੀ ਲਿਆਂਦਾ ਕਿੰਨੇ ਆ? ਕਾਹ ਤੋਂ?
ਚਾਹੀਦਾ ਜੀ।
ਵੈਸੇ ਚਲੋ ਕੰਮ ਆ ਜਾਂਦਾ ਅਗਲੇ ਨੂੰ, ਪਿਆ ਵੀ ਤੇ ਭਾਈ ਪਾਣੀ ਵਧੀਆ ਰਹਿੰਦਾ ਸਿਸਟਮ। ਚੱਲ ਜਾ ਛੱਡ ਕੇ ਆ ਉਹਨਾਂ ਨੂੰ।
ਕਿਹਨਾਂ ਨੂੰ?
ਮਾੜਾ ਛੱਡ ਆ ਉਹਨਾਂ ਨੂੰ, ਉਹ ਆਂਟੀ ਨੇ ਜਾਣਾ ਵਾ।
ਕਿਹਨਾਂ ਨੂੰ? ਵਿਚੋਲਾ ਉਹਨਾਂ ਨੂੰ ਕਿੱਥੇ ਛੱਡ ਕੇ ਆਉਣਾ?
ਹਾਂ, ਉਹ ਕਹਿੰਦੇ ਸ਼ਾਇਦ ਮੈਨੂੰ ਮੋਗੇ ਨੂੰ ਚੜਾ ਦਿਓ।
ਬੱਸ ਤੇ ਜਾਣਾ ਉਹਨਾਂ ਨੇ?
ਮੇਬੀ ਜਾਂ ਮੋਗੇ ਛੱਡ ਹੀ ਆ ਵਿਚਾਰਿਆਂ ਨੂੰ ਉਹਨਾਂ ਨੂੰ।
ਨਾਲ ਆ ਜਾ।
ਚਲ ਆਹੋ ਨਾ, ਵਿਚਾਰਿਆਂ ਨੂੰ ਛੱਡ ਆਈਏ।
ਆ ਜਾਓ ਜੀ, ਛੱਡ ਆਉਂਦੇ ਆ।
ਹਾਂਜੀ ਹਾਂਜੀ।
ਚਲੋ ਜੀ, ਛੱਡ ਆਉਂਦੇ ਆ। ਕਿਹਨੇ ਛੱਡ ਕੇ ਆਉਣਾ? ਕਿਹਨੇ ਛੱਡ ਕੇ ਆਉਣਾ?
ਉਹ ਦੂਜਾ ਜੱਸੀ।
ਚਲੋ ਚਲਾ ਏ। ਚੱਲ।
ਆਹ ਕੁੜੀ ਫੜੀ ਗਈ ਫੋਨ ਚਲਾਉਂਦੀ,
ਕਿਹੜੀ ਆ?
ਪ੍ਰੂਫ ਹੀ ਹੋ ਗਿਆ।
ਜਵਾਕ ਸਮਝਦੇ ਨਹੀਂ, ਮੈਂ ਹੁਣੇ ਸਮਝਾ ਕੇ ਗਿਆ।
ਲਓ ਜੀ, ਸਾਰੇ ਬਈ ਡਿਨਰ ਸ਼ਿਨਰ ਕਰੀ ਜਾਂਦੇ ਆ ਤੇ ਸ਼ੀਸ਼ਾ ਗੰਦਾ ਆ।
ਫੋਨ ਚਾਰਜ ਲਾ, ਲੋੜ ਪੈਣੀ ਫੋਨ ਦੀ ਆਪਾਂ ਨੂੰ।
ਕਰ ਲਾ ਕਰ ਲਾ ਫੋਨ ਚਾਰਜ ਨਾਲ ਦੀ ਨਾਲ, ਫੋਨ ਤੋਂ ਬਿਨਾਂ ਨਹੀਂ ਸਰਨਾ।
ਮੁੰਡਾ ਜੱਟ।
ਹੂੰ ਕੀ ਫੜਾਈ? ਚਾਬੀ ਦਾ ਵੀ ਤੇਰੇ ਭਾਜੀ ਕੋਲ ਹੋਣੀ ਆ। ਚਾਹ ਚੂ ਪੀ ਲੈ, ਨਹੀਂ ਤਾਂ
ਚਾਹ ਪੀਣੀ।
ਚਾਹ ਪੀਏਗਾ ਫਿਰ ਤੇਰਾ ਸਰੀਰ ਖੁੱਲ ਜੂਗਾ।
ਗੱਗੂ ਕਿੱਡਾ ਮੂੰਹ ਆਉਂਦਿਆ ਯਾਰ, ਪਿੱਛੇ ਕਰ ਕੈਮਰਾ ਮਾੜਾ ਜਿਹਾ।
ਸਹੀ।
ਜ਼ੀਰੋ ਪੁਆਇੰਟ ਪੰਜ ਕਾਹਦੇ ਲਈ ਦਿੱਤਾ ਐਂਗਲ ਉਹਨਾਂ ਨੇ?
ਯਾਰ ਆਹ ਤਾਂ ਧੱਕਾ ਮਨਦੀਪ ਤੇਰੇ ਨਾਲ।
ਮਨਦੀਪ ਬਹੁਤ ਜ਼ਿਆਦਾ ਹੈ, ਪਤਲੀ ਤੂੰ
ਹਾਂ, ਇੰਨੀ ਮੋਟੀ ਵਿਖਾਉਂਦੇ ਮੈਨੂੰ ਹਨਾ। ਹਾਂ ਵੇਖਿਆ, ਮੈਂ ਤਾਂ ਅੱਗੇ ਕਹਾਂ ਮੇਰਾ ਤਾਂ ਭਾਰ ਹੀ ਸਾਰਾ ਸੰਤਾਲੀ ਕਿਲੋ।
ਹਨਾ।
ਹੂੰ
ਕਿੰਨਾ ਵਾ? ਕਿੰਨਾ ਵਾ ਭਾਈ?
ਹੂੰ
ਤੁਹਾਨੂੰ ਹਾਸਾ ਨਹੀਂ ਆਇਆ ਸੰਤਾਲੀ ਕਿਲੋ ਨਾ ਸੁਣ ਕੇ?
ਸੰਤਾਲੀ ਤਾਂ ਨਹੀਂਗਾ,
ਸੰਤਾਲੀ ਕਿਲੋ weight,
ਹਾਂ
ਇਹਦਾ ਡਬਲ ਕਰ ਲਓ।
ਫਿਰ ਵੀ ਘੱਟ ਆ।
ਡਬਲ ਕਰਕੇ ਨਹੀਂ ਹੁਣ ਪੂਰਾ ਹੋਣਾ।
ਮੰਨੀ ਇੰਨੀ ਬੇਇੱਜ਼ਤੀ।
ਤੁਸੀਂ ਮੇਰੇ ਵੱਲ ਆ ਕਿਹਦੇ ਵੱਲ ਆ?
ਸਹੀ ਗੱਲ ਤਾਂ ਫਿਰ ਸਹੀ ਕਹਿਣੀ ਪੈਂਦੀ ਹੈ।
ਗੱਲ ਤਾਂ ਤੇਰੇ ਮੇਰੇ ਵੱਲ ਦੀ ਨਹੀਂ ਹੁੰਦੀ, ਗੱਲ ਦੀ ਸੱਚਾਈ ਦੀ,
ਹਾਂ।
ਜੋ ਸੱਚ ਆ। ਪਰ ਇੰਨਾ ਵੇਟ ਹੈ ਨਹੀਂ ਜਿੰਨਾ ਇਹ ਬਣਾ ਦਿੰਦੇ।
Oh my God, Balkaran, this is too much.
Five X ਲਾਈ।
Balkaran ਤਾਂ ਹੈਗੇ ਆ ਕੁਆਂਟਲ ਤੋਂ ਪਲੱਸ ਹੀ ਆ। ਆਪਾਂ ਵੇਟ ਸਹੀ ਗੱਲ ਟੋਈ ਆ ਆਪਣੇ ਦਾ।
ਜਿਆਦਾ ਜਿੰਨਾ ਮੈਂ ਜ਼ੂਮ ਮਾਰਿਆ ਇਹਨਾਂ ਟੋਆ ਖਾਵਾਂ।
ਆਤਾ ਗੱਲਾਂ ਤੇ ਆਇਆ ਰੱਖ ਲਾਤਾ।
ਓਏ ਹੋਏ ਹੋਏ ਹੋਏ, ਟੋਆ ਵੇਖਣਾ, ਟੋਆ ਟੋਆ। ਹੱਥਾਂ ਦੇ ਵਾਲ ਵੇਖ ਲਓ ਕਿੰਨਾ ਇਹਦੇ, ਚੈੱਕ ਕਰ ਸਕਦੇ ਆ। ਲਓ ਵੀਰ ਜੀ, ਚਾਹ ਲੈ ਕੇ ਆ ਗਏ ਜੀ।
ਲਿਆ ਯਾਰ।
ਲਓ ਓਏ।
ਸਨੋਵਰ।
ਹਾਂਜੀ।
ਤੇਰੀ ਆਹ ਥਿੰਕਿੰਗ।
ਭਾਜੀ ਨੂੰ ਮਨਾ ਕੀਤਾ ਮੈਨੂੰ ਤੇ ਉਹ ਭਾਬੀ ਨੂੰ ਮਨਾ ਕੀਤਾ ਵੀ ਤੂੰ ਛੱਡ ਕੇ ਨਹੀਂ ਆਉਂਦਾ।
ਮੈਂ ਕੀ ਕਿਹਾ ਇੱਥੇ ਆਣ ਕੇ?
ਮੈਂ ਚਾਹ ਰੋਟੀ ਖਾਣੀ।
ਆਲੋ ਜੀ।
ਫੈਲ ਜਾਂਦੀ ਗੱਲ ਸੀਆਈਡੀ ਵਾਂਗੂ ਸਾਰੇ ਪਾਸੇ। ਬੀਬੀਆਂ ਨੂੰ ਕਹਿ- ਬੀਬੀਆਂ ਨੂੰ ਕਹਿਣ ਆਉਂਦਾ ਵੇ ਚਾਹ ਪੀ ਕੇ ਜਾਊਂ ਹੁਣ ਮੈਂ।
ਹਾਂ, ਆਪਣੇ ਘਰੇ ਤਾਂ ਸੀਆਈਡੀ ਵਾਲੇ ਕੋਲ
ਬਾਈ ਜੀ।
ਇਹ ਚਾਹ ਲੈਣੀ ਚੂਹ ਵਾਲੇ ਬਈ, ਲੈ ਸਾਈਡ ਤੇ।
ਕਿਆ ਚਲਾਕੀ ਹੈ।
ਦੱਸ ਰੋ ਕਿਹੜਾ ਕਿਹੜਾ ਫੇਰ ਨਾ ਦੱਸਿਆ ਨਹੀਂਗਾ। ਸੋ ਲੋਕ ਆਏ, ਸਮਾਨ ਚੱਕਣ ਆਏ ਅਸੀਂ ਹੁਣ।
ਆ ਵੀ ਉਹਦਾ ਹੀ ਆ ਆਈ ਨਹੀਂ।
ਆਹ ਬੈਗ ਤੇ ਨਿਕਲ ਗਿਆ ਇਹ ਤਾਂ ਦੇ ਜਾ ਬੈਗ ਨੂੰ ਇੱਕ ਗਿਫਟ ਤਾਂ ਹੈ, ਐਡਾ ਬੈਗ ਦਾ ਗਿਫਟ ਲੈ ਲਈਏ।
ਆ ਇੰਨਾ
ਆ ਵੀ ਉਹਦਾ ਹੀ ਆ, ਆਹ ਵਾਲਾ ਵੀ। ਆ ਕੀ ਟੈਚੀ ਜੀ, ਇਹ ਜੇ ਬੰਬ ਹੁੰਦਾ ਜਿਵੇਂ ਇਹਦੇ ਵਿੱਚ ਤਾਂ, ਇਹ ਚ ਐ ਜੇ ਬੰਬ ਹੁੰਦਾ ਵਾ। ਇਹ ਕੀ ਜੀ ਇਹਦੇ ਚ ਭਰਾ ਨਹੀਂ ਭਰਾਵਾ, ਉਹ ਖੁੱਲ ਖਾਲਣਾ ਜਾਵੇ ਭਰਾ, ਬੇਇੱਜ਼ਤੀ ਹੋ ਜਾਏ ਕਿਤੇ। ਮੈਨੂੰ ਡਰ ਹੀ ਲੱਗਦਾ ਭਰਾਵਾ, ਐਵੇਂ ਜੱਬ ਪੈ ਜਾਏ ਕਿਤੇ। ਹੁੰਦਾ ਮਹਿੰਗਾ ਹੀ ਆ ਕੁੜੀਆਂ ਦਾ ਸਮਾਨ ਜਿਹਾ ਵੀ, ਸਮਾਨ ਹੁੰਦਾ ਮਹਿੰਗਾ ਭਰਾਵਾ ਇਹਦੇ ਚ, ਮੇਰੇ ਪੱਲੇ ਨਾ ਪਵਾ ਦੀ ਆ ਡਿੱਗ ਡੁੱਗ ਜੇ ਹੋਰ ਕਿਤੇ।
ਇਹ ਹੀ ਨਹੀਂ ਬਸ।
ਇੱਧਰ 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 ਹੀ ਬਣਾ।
ਉਹ ਜਾਂਦੇ ਆ, ਉਹ ਜਾਂਦੇ ਆ, ਉਹ ਗਈ, ਫੇਰ ਫੇਰ ਗਈ, ਫੇਰ ਗਈ, ਫੇਰ ਗਈ, ਫੇਰ ਗਈ, ਫੇਰ ਜਾਂਦੇ ਜਾਂਦੇ ਨੇ ਲੱਗ ਗਈ।
ਠੀਕ ਆ, ਓਕੇ ਮੋਟੇ।
ਓਕੇ ਭਾਜੀ, ਠੀਕ ਆ ਭਾਜੀ।
ਓਕੇ ਠੀਕ ਆ, ਠੀਕ ਆ, ਓਕੇ।
ਓਕੇ ਤਾਂ ਤੇਰੇ ਘੜੀ ਘੜੀ ਗੋਡੇ ਹੀ ਨਹੀਂ ਟਿਕ। ਇੱਧਰ ਚਾਚੀ ਵੀ ਖੜੀ ਆ।
ਠੀਕ ਹੈ ਜੀ, ਓਕੇ ਠੀਕ ਆ।
ਆਹੋ, ਜਿਹੜੀ ਦਾਦੀਆਂ ਹੀ ਥਾਂ ਆ।
ਠੀਕ ਆ, ਓਕੇ ਚੰਗਾ।
ਚੰਗਾ।
ਲਓ ਵੀ ਅਮਨ ਚਲ ਗਈ ਹੁਣ ਵਾਪਸ, ਤੇ ਹੁਣ ਉਹਨਾਂ ਦੀ ਰੋਟੀ ਆ ਮਨਦੀਪ ਕੇ ਘਰੇ, ਭੈਣ ਘਰੇ ਵੱਡੀ ਦੇ, ਤੇ ਉਹਨਾਂ ਨੇ ਵੀ ਚੱਲ ਜਾਣਾ ਥੋੜੇ ਦਿਨਾਂ ਤੱਕ ਵਾਪਸ। ਸਾਡੇ ਘਰੋਂ ਇੱਕੋ ਵਾਰੀ ਦੋਵੇਂ ਰੌਣਕਾਂ ਚੱਲ ਜਾਣੀਆਂ, ਨਿੱਕੀ ਨੇ ਵੀ ਚੱਲ ਜਾਣਾ, ਵੱਡੀ ਨੇ ਵੀ ਚੱਲ ਜਾਣਾ, ਤੇ ਘਰ ਫੇਰ ਖਾਲੀ ਜਿਹਾ ਹੋ ਜਾਣਾ। ਵਧੀਆ ਚੱਲ ਜੀ ਜਿਹਾ ਲੱਗਾ ਰਹਿੰਦਾ ਇਹਨਾਂ ਨਾਲ, ਰੌਲਾ ਰੱਪਾ ਜਿਹਾ ਪੈਂਦਾ ਰਵੇ ਤੇ ਚੱਲ ਸਾਰੀ ਦਿਹਾੜੀ ਆਰੇ ਲੰਘ ਜਾਂਦੀ ਸਾਡੀ। ਤੇ ਚਲੋ ਮਿਲਦੇ ਹਾਂ ਤਾਂ ਨੈਕਸਟ ਵਲੌਗ ਚ, ਉਹਨਾਂ ਟਾਈਮ ਲਈ ਬਾਈ ਬਾਏ ਬਾਏ। ਤੇ ਆਪਣੀ ਸਨੈਪਚੈਟ ਆਈਡੀ ਹੈਗੀ ਆ Sandhu H U N A twenty two, Instagram ਹੈਗਾ ਬਲਕਰਨ ਇੱਕ ਸੌ ਸਤਵੰਜਾ। ਬਾਕੀ ਬਈ ਰਾਜੂ ਉਹਨਾਂ ਨੇ ਫੁੱਲ ਮਦਦ ਕੀਤੀ ਆ ਵਿਚਾਰਿਆਂ ਨੇ, ਪੂਰੇ ਜ਼ਿੰਮੇਵਾਰੀ ਨਾਲ ਆਦਾ ਕੰਮ ਸਾਂਭਿਆ ਬਈ ਇਹ ਬੰਦਿਆਂ ਨੇ।
ਇੱਕ ਦੋ ਰਹਿ ਗਏ ਸਗਲੇ ਭਾਂਡੇ ਛੱਡਣ ਵਾਲੇ, ਪਹੁੰਚਾ ਦਿੰਦੇ।
ਇਹ ਵੀ ਪਹੁੰਚਾ ਦਿੰਦੇ ਬਸ, ਅੱਜ ਜ਼ਿੰਮੇਵਾਰੀ ਪੂਰੀ ਸਾਂਭੀ ਆ ਬਈ ਰਾਜੂ ਉਹਨਾਂ ਨੇ, ਦੱਬ ਕੇ ਕੰਮ ਕੀਤਾ ਵੀ ਚੱਲ ਕੁੜੀ ਦੇ ਵਿਆਹ 'ਚ ਕਿਸੇ ਚੀਜ਼ ਦੀ ਕਮੀ ਪੇਸ਼ੀ ਆਉਣ ਨਹੀਂ ਦਿੱਤੀ।
ਹੋਰ ਯਾਰ
ਤੇ ਮਿਲਦੇ ਨੈਕਸਟ ਵਲੌਗ 'ਚ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ।